चीफ मिनिस्टर साहब Bhagwant Mann जी Fortis में दाखिल होते हैं।
ਉਹ ਮਾਨ ਸਾਹਿਬ, ਕਿਵੇਂ ਢਿੱਲੇ ਹੋ ਗਏ ਤੁਸੀਂ? ਉਧਰ ਪੰਜਾਬ ਹੜ੍ਹਾਂ 'ਚ ਰੁੜ ਚੱਲਿਆ ਤੇ ਤੁਸੀਂ ਇੱਧਰ ਬੈੱਡ ਮੱਲ ਲਿਆ, ਗੱਲ ਕੀ ਆ? ਸੁੱਖਿਆ ਯਾਰ, ਰੁੜ ਤਾਂ ਮੇਰੀ ਕੁਰਸੀ ਵੀ ਚੱਲੀ ਆ, ਲੋਕ ਵਿਚਾਰੇ ਹੜ੍ਹਾਂ ਤੋਂ ਦੁਖੀ ਆ, ਮੈਂ ਦੱਸ ਕੀ ਕਰਾਂ? ਮਾਨ ਸਾਹਿਬ, ਪਹਿਲਾਂ ਤਾਂ ਕੁਰਸੀ ਛੱਡੋ, ਮੇਰਾ ਮਤਲਬ ਬੈੱਡ ਛੱਡੋ, ਗਲਤੀ ਤਾਂ ਹੋਈ ਆ। ਸਰਕਾਰ ਕੋਈ ਵੀ ਹੋਵੇ ਕੰਮ ਨਹੀਂ ਕਰਦੀ, ਸਿਰਫ ਗੱਲਾਂ ਵੱਲੀ ਧਿਆਨ ਦਿੰਦੀ ਆ। ਮੇਰਾ ਪਾਪਾ ਕਹਿੰਦਾ ਹੁੰਦਾ ਸੀ ਵੀ ਸਰਕਾਰ ਗੱਪਾਂ ਨਾਲ ਨਹੀਂ, ਕੀਤੇ ਕੰਮਾਂ ਨਾਲ ਬਣਦੀ ਆ। ਤੇ ਸਰਕਾਰਾਂ ਦੀਆਂ ਗਲਤੀਆਂ ਦਾ ਵਿਚਾਰੇ ਲੋਕਾਂ ਨੂੰ ਦੁੱਖ ਭੁਗਤਣਾ ਪੈਂਦਾ।
ये बड़ी अच्छी बात कही आप।
ਮੇਰਾ ਮਤਲਬ ਮਾਨ ਸਾਹਿਬ ਕਿ ਬੈੱਡ ਛੱਡ ਕੇ ਲੋਕਾਂ ਨਾਲ ਖੜੋ ਮੇਰੇ ਵਾਂਗੂ। ਹੁਣ ਤਾਂ ਪੰਜਾਬ ਪੰਜਾਬੀਆਂ ਨੂੰ ਲੋੜ ਆ, ਉੱਥੇ ਜਾ ਕੇ ਲੋਕਾਂ ਦਾ ਹੱਥ ਫੜੋ ਤੇ ਤੁਸੀਂ ਬੈੱਡ ਫੜ ਲਿਆ। ਹੁਣ ਨਹੀਂ ਸੁੱਖਿਆ ਹੌਸਲਾ ਪੈਂਦਾ ਯਾਰ, ਰਹਿ ਵੀ ਇੱਕ ਸਾਲ ਗਿਆ ਐਸ਼ ਦਾ, ਮੇਰਾ ਮਤਲਬ ਰਾਜਨੀਤੀ ਆਈ ਨਹੀਂ ਰਾਸ। ਮੈਂ ਤਾਂ ਯਾਰ ਇਹੀ ਕਹੂੰ, ਲੋਕਾਂ ਨਾਲ ਹੋਇਆ ਧੋਖਾ, ਦੋ ਹਜ਼ਾਰ ਸਤਾਈ 'ਚ ਲੋਕ ਕਰਨਗੇ ਇੱਕ ਮੌਕਾ, ਆਖਰੀ ਮੌਕਾ। ਸ਼ਾਬਾਸ਼ ਮਾਨ ਸਾਹਿਬ, ਸ਼ਾਬਾਸ਼, ਬਸ ਇੱਦਾਂ ਹੀ ਡਰੀ ਜਾਓ, ਸਵਾਦ ਜਿਹਾ ਆ ਜਾਂਦਾ ਜਦੋਂ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਹੋ। ਵੈਸੇ ਮੈਂ ਆ ਤੁਹਾਡੇ ਲਈ ਸੰਤਰੇ ਲੈ ਕੇ ਆਇਆ ਸੀ ਭੋਲੇ ਦੇ ਬਾਗ ਚੋਂ। ਉਹ ਸੁੱਖਿਆ, ਕਰਤੀ ਨਾ ਉਹੀ ਗੱਲ, ਫੇਰ ਕਹਿਣਾ ਮੇਰੀ ਸਰਕਾਰ ਨਹੀਂ ਬਣਦੀ। ਉਹ ਮੈਨੂੰ ਸੰਤਰੇ ਨਹੀਂ, ਸੰਤਰਾ ਚਾਹੀਦਾ, ਸੰਤਰਾ।
तू समझा? हाँ। नहीं, तू समझा नहीं।
ਉਹ ਮਾਨ ਸਾਹਿਬ, ਸਾਰੇ ਸੰਤਰੇ ਹੀ ਆ, ਸਾਰੇ ਨਾ ਸਹੀ ਇੱਕ ਇੱਕ ਖਾ ਲਓ ਸੰਤਰਾ। ਉਹ ਸੁੱਖਿਆ, ਵੇਖ ਮੇਰੀ ਹਾਲਤ, ਦਵਾਈਆਂ ਖਾ ਖਾ ਕੇ ਯਾਰ ਮੈਂ ਤਾਂ ਅੱਧਾ ਹੋ ਗਿਆ। ਡਾਕਟਰ ਕਹਿੰਦੇ ਚਿੰਤਾ ਨਾ ਕਰ, ਪਰ ਚਿੰਤਾ ਤਾਂ ਮੈਨੂੰ ਪੰਜਾਬ ਦੀ ਆ।
नहीं, झूठ बोल रहा है।
ਲੋਕ ਬਾਹਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਮੈਂ ਇੱਧਰ ਬਿਸਤਰੇ ਨਾਲ ਜੁੜ ਗਿਆ। ਜੇ ਮੈਂ ਬਾਹਰ ਹੁੰਦਾ ਤਾਂ ਲੋਕਾਂ ਦੇ ਨਾਲ ਜ਼ਰੂਰ ਖੜ੍ਹਦਾ, ਪਰ ਹੁਣ ਯਾਰ ਮੇਰੇ ਸਾਹ ਵੀ ਔਖੇ ਆ ਰਹੇ ਨੇ। ਉਹ ਯਾਰ ਭੰਤਿਆ, ਹੌਸਲਾ ਰੱਖ, ਇਹ ਦਵਾਈਆਂ ਸਿਰਫ ਸਰੀਰ ਠੀਕ ਕਰਨ ਲਈ ਨੇ, ਪਰ ਮਨੁੱਖ ਦਾ ਹੌਸਲਾ ਜੇ ਜਿੰਦਾ ਹੋਵੇ ਤਾਂ ਉਹ ਪਹਾੜ ਵੀ ਹਿਲਾ ਦਿੰਦੇ ਨੇ। ਤੂੰ ਬਿਮਾਰ ਨਹੀਂ, ਤੂੰ ਤਾਂ ਪੰਜਾਬ ਦਾ ਮਾਣ ਆ। ਵੇਖ ਲੋਕ ਤੇਰੇ ਲਈ ਬਾਹਰ ਅਰਦਾਸਾਂ ਕਰਦੇ ਪਏ ਨੇ, ਉਹ ਕਮੈਂਟ ਵਿੱਚ ਦੱਸ ਦੇਣਗੇ ਵੀ ਉਹ ਕੀ ਕਰ ਰਹੇ ਨੇ। ਪਰ ਮੈਂ ਤੈਨੂੰ ਇੱਕ ਸੱਚ ਦੱਸਣਾ ਚਾਹੁੰਦਾ ਯਾਰ, ਤੇਰੇ ਮੁਹੱਲਾ ਕਲੀਨਿਕ 'ਚ ਤੈਨੂੰ ਲੱਭ ਲੱਭ ਕੇ ਮੈਂ ਕਮਲਾ ਹੋ ਗਿਆ ਤੇ ਤੂੰ ਫਿਰਦਾ ਆ ਪ੍ਰਾਈਵੇਟ ਹਸਪਤਾਲ ਦੇ ਵਿੱਚ, ਆ Fortis ਹਸਪਤਾਲ ਵਿੱਚ। ਗੱਲ ਕੀ ਆ ਵੈਸੇ? ਮੈਂ ਤੇ ਸਾਰੇ ਮੁਹੱਲਾ ਕਲੀਨਿਕ ਲੱਭ ਕੇ ਕਮਲਾ ਹੋ ਗਿਆ ਸੀਗਾ। ਚਾਹੇ ਸਰਕਾਰ ਕਿਹੜੀ ਵੀ ਹੋਵੇ, ਲੋਕਾਂ ਨੂੰ ਹਮੇਸ਼ਾ ਦੁੱਖ ਹੀ ਮਿਲਦਾ, ਪਰ ਯਾਰ ਅਸੀਂ ਲੋਕਾਂ ਦਾ ਸਾਥ ਨਾ ਛੱਡੀਏ।
क्या बात है सर, क्या बात है सर, क्या बात है, ये बात।